ਕਿਤੇ ਨਾ ਕਿਤੇ ਵੱਡੀ ਗੱਲ ਹੈ, ਤੁਹਾਡੀ ਹੀ ਬੇਟੀ ਪ੍ਰਚਾਰ ਕਰਦੀ ਪਈ ਸੀ ਤੇ ਇਸ ਵੇਲੇ ਉਹਨਾਂ ਨੂੰ
ਤੇ ਬਹੁਤ ਧੱਕੇਸ਼ਾਹੀ ਹੋਈ। ਮੇਰੀ ਬੇਟੀ ਤੇ ਅੱਗੇ ਵੀ ਪਰਚੇ ਹੋਏ ਸੀ, ਜ਼ਮਾਨਤ ਮਿਲੀ ਸੀ ਤੇ ਅੱਜ ਵੀ ਮਾਨਯੋਗ ਅਦਾਲਤ ਤੇ ਸਾਨੂੰ ਪੂਰਾ ਭਰੋਸਾ ਵਾ ਕਿ ਉਹਨਾਂ ਨੂੰ ਜ਼ਮਾਨਤ ਮਿਲੇਗੀ।
ਜੀ ਹੂੰ। ਹਾਂਜੀ, ਕਿ- ਕਿਸ ਤਰ੍ਹਾਂ ਲੱਗਦਾ ਹੈ ਕਿ ਵੇਖੋ ਪ੍ਰਚਾਰ ਕਰਦੀ ਪਈ ਸੀ ਤੁਹਾਡੀ ਬੇਟੀ ਤਾਂ ਇਸ ਹਾਲਾਤਾਂ ਵਿੱਚ ਅ, ਗ੍ਰਿਫਤਾਰ ਕਰ ਲਿੱਤਾ? ਪਹਿਲਾਂ ਸਿਰਫ ਤੇ ਸਿਰਫ ਇਨਵੈਸਟੀਗੇਸ਼ਨ ਦੇ ਵਿੱਚ ਅ, ਅ, ਜਾਂਚ ਵਾਸਤੇ ਬੁਲਾਇਆ ਗਿਆ ਸੀ ਤਾਂ ਗ੍ਰਿਫਤਾਰੀ ਹੋ ਗਈ। ਤੁਸੀਂ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਇਸ ਤਰ੍ਹਾਂ ਹੀ ਸਿਆਸਤ?
ਵੇਖੋ ਜੀ, ਕਿਤੇ ਨਾ ਕਿਤੇ ਪ੍ਰਸ਼ਾਸਨ ਤੇ ਦਬਾਅ ਦਾ ਤੇ ਦਬਾਅ ਤਹਿਤ ਪ੍ਰਸ਼ਾਸਨ ਕਰ ਰਿਹਾ, ਤੇ ਮੈਂ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੂੰਗੀ ਕਿ ਤੁਸੀਂ ਇੰਨੇ ਵੀ ਨਾ ਦੱਬ ਜਾਓ ਵੀ ਕੱਲ ਨੂੰ ਤੁਹਾਨੂੰ ਇਹਦਾ ਲੇਖਾ ਜੋਖਾ ਵਾਹਿਗੁਰੂ ਦੀ ਕਚਹਿਰੀ 'ਚ ਦੇਣਾ ਪਵੇ ਤੇ ਇੱਕ ਮਾਂ ਦੀ ਬਦ ਸੀਸ ਨਾ ਲਿਓ।
ਜੀ ਹਾਂ ਹਾਂ
ਇਹ ਮੈਂ ਕਹੂੰਗੀ, ਮਾਂ ਦੀ ਬਦ ਸੀਸ ਲੱਗੇ ਨਾ ਤੇ ਉੱਥੇ ਰੱਬ ਦੀ ਵੀ ਕੁਝ ਨਹੀਂ ਕਰ ਸਕਦਾ ਵੀ।
ਹਾਂਜੀ, ਹਲਕੇ ਦੇ ਵਿੱਚ ਨਜ਼ਰ ਆਓਗੇ? ਕਿਉਂਕਿ ਬੜੀ ਵੱਡੀ ਗਿਣਤੀ ਵਿੱਚ, ਚਾਹੇ ਤੁਸੀਂ ਦੂਸਰੇ ਨੰਬਰ ਤੇ ਜੇ, ਪਰ ਬੜੀ ਵੱਡੀ ਗਿਣਤੀ ਵਿੱਚ ਲੋਕਾਂ ਨੇ ਤੁਹਾਨੂੰ ਸਮਰਥਨ ਦਿੱਤਾ ਹੈ। ਲੋਕਾਂ ਦੇ ਵਿੱਚ ਨਜ਼ਰ ਆਓਗੇ ਉਸੇ ਤਰੀਕੇ ਦੇ ਨਾਲ?
ਜੀ ਬਿਲਕੁਲ, ਜਿਸ ਤਰ੍ਹਾਂ ਹਲਕਾ ਨਿਵਾਸੀਆਂ ਨੇ ਸਾਡਾ ਸਾਥ ਦਿੱਤਾ ਵਾ ਤੇ ਅਸੀਂ ਚੌਵੀ ਘੰਟੇ ਇਹਨਾਂ ਦੀ ਸੇਵਾ ਵਿੱਚ ਹਾਜ਼ਰ ਵਾਂ ਜੀ।